ਤੇ ਭਾਈ ਸਾਹਿਬ ਜੀ ਹੁਣ ਗੁਰਮਤਿ ਸਿਧਾਂਤਾਂ ਦੇ ਜਿੰਦਰੇ ਨੂੰ ਖੋਲ੍ਹਣ ਦੇ ਲਈ ਆਓ ਭਾਈ ਸਾਹਿਬ ਕੀ ਕਹਿੰਦੇ ਨੇ, ਇਸੇ ਸਿਧਾਂਤ ਨੂੰ ਕੀ ਕਹਿੰਦੇ ਨੇ, ਇਹਨੂੰ ਕਿਵੇਂ ਸੌਖਾ ਕਰਦੇ ਨੇ। ਇਹ ਖਜ਼ਾਨਾ ਹੈ। ਖਜ਼ਾਨੇ ਜਿੰਦਰਿਆਂ ਤੋਂ ਬਿਨਾਂ ਨਹੀਂ ਰਿਹਾ ਕਰਦੇ। ਖਜ਼ਾਨਿਆਂ ਦੀ ਚਾਬੀ ਹਰ ਇੱਕ ਕੋਲ ਨਹੀਂ ਹੋਇਆ ਕਰਦੀ। ਪਾਤਸ਼ਾਹੀ ਖਜ਼ਾਨੇ ਦੀ ਚਾਬੀ ਵੀ ਪਾਤਸ਼ਾਹ ਉਹਨੂੰ ਸੌਂਪਦਾ ਜਿਹੜੇ ਇਤਵਾਰੀ ਨੇ। ਗੁਰਬਾਣੀ ਦੇ ਇਸ ਜਿੰਦਰਿਆਂ ਨੂੰ ਖੋਲ੍ਹਣ ਦੇ ਲਈ ਹਥੌੜੇ ਮਾਰਨ ਵਾਲੇ ਤਾਂ ਬਥੇਰੇ ਮਿਲ ਜਾਣਗੇ, ਪਰ ਖੁੱਲ੍ਹਦਾ ਨਹੀਂ, ਪੱਕੇ ਜਿੰਦੇ ਨਹੀਂ ਖੁੱਲ੍ਹਦੇ। ਅੱਜ ਦੀ ਦੁਨੀਆ ਦੇ ਅੰਦਰ ਇਹਨਾਂ ਜਿੰਦਰਿਆਂ ਤੇ ਹਥੌੜੇ ਵੱਜਣੇ ਸ਼ੁਰੂ ਹੋ ਗਏ ਨੇ, ਪਰ ਖੁੱਲ੍ਹਦੇ ਨਹੀਂ, ਮਨ ਮਤ ਦੇ ਅਰਥ ਕੀਤੇ ਜਾਂਦੇ ਨੇ। ਤੇ ਭਾਈ ਸਾਹਿਬ ਕਹਿੰਦੇ ਨੇ ਹੁਣ ਗੁਰੂ ਨਾਨਕ ਦੇ ਇਹਨਾਂ ਅੰਮ੍ਰਿਤ ਬਚਨਾਂ ਨੂੰ, ਗੁਰਮੁਖ ਨਾਮ ਦਾਨ ਇਸ਼ਨਾਨ ਦੀ ਗੱਲ ਨੂੰ ਲੱਗੇ ਨੇ ਖੋਲ੍ਹਣ। ਕਹਿੰਦੇ ਮੇਰੇ ਪਾਤਸ਼ਾਹ ਨੇ ਜੋ ਮੈਨੂੰ ਸਿਖਾ ਲਿਆ ਹੈ, ਹੇ ਗੁਰਸਿੱਖੋ, ਮੈਂ ਉਹ ਆਪ ਜੀ ਨੂੰ ਦੱਸਦਾ। ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਿਹੜਾ ਕਹਾਉਂਦਾ ਕਿ ਮੈਂ ਗੁਰੂ ਕਾ ਸਿੱਖ ਹਾਂ, ਉਹਦੇ ਲਈ ਪਹਿਲਾ ਨਿਯਮ ਹੈ ਕਿ ਤਿੰਨ ਪਹਿਰ ਰਾਤ ਦੇ, ਇੱਕ ਖਾਣ ਪੀਣ ਵਿੱਚ, ਦੋ ਸੌਣ ਵਿੱਚ, ਪਿਛਲਾ ਪਹਿਰ ਜਿਹੜਾ ਉਹ ਜਾਗ ਕੇ ਇਸ਼ਨਾਨ ਕਰਕੇ ਬੰਦਗੀ ਵਿੱਚ ਲੰਘਾਵੇ। ਕਮ ਸੇ ਕਮ ਇੱਕ ਪਹਿਰ ਅੱਠਾਂ ਪਹਿਰਾਂ 'ਚ ਬੰਦਗੀ ਜ਼ਰੂਰ ਕਰੇ। ਵੈਸੇ ਤਾਂ ਊਠਤ ਬੈਠ ਸੋਭਤ ਨਾਮ ਦਾ ਸੁਭਾਅ ਹੋਣਾ ਚਾਹੀਦਾ ਹੈ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ, ਇਹ ਸਿੱਖਿਆ ਸਾਡੇ ਅੰਦਰ ਹੋਣੀ ਚਾਹੀਦੀ ਹੈ। ਪਰ ਪੱਕੇ ਤੌਰ ਤੇ ਹਰ ਰੋਜ਼ ਦੇ ਨਿਤਨੇਮ ਵਿੱਚ ਜੇ ਜਿਸ ਸਿੱਖ ਦੇ ਕੋਲ ਅੰਮ੍ਰਿਤ ਵੇਲਾ ਨਹੀਂ ਹੈ, ਤਾਂ ਸੱਚ ਤਾਂ ਇਹ ਹੈ ਕਿ ਉਹ ਸਿੱਖ ਦੇ ਕੋਲ ਕੁਝ ਵੀ ਨਹੀਂ ਹੈ। ਜਿਸ ਸਿੱਖ ਦੇ ਕੋਲ ਅੰਮ੍ਰਿਤ ਵੇਲਾ, ਉਹਦੇ ਕੋਲ ਸਭ ਕੁਝ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇਸ ਕਰਕੇ ਭਾਈ ਗੁਰਦਾਸ ਦੀ ਕਲਮ ਦਾ ਰੁਖ ਪਹਿਲਾਂ ਉੱਥੋਂ ਹੀ ਚੱਲਦਾ ਜਿੱਥੇ ਗੁਰੂ ਰਾਮਦਾਸ ਮਹਾਰਾਜ ਨੇ ਤੇ ਗੁਰੂ ਨਾਨਕ ਸਾਹਿਬ ਜੀ ਨੇ ਰਾਮਕਲੀ ਰਾਗ ਦੇ ਅੰਦਰ ਸਿੱਧਾਂ ਨਾਲ ਗੋਸ਼ਟ ਕਰਦਿਆਂ ਗੱਲ ਕਹੀ। ਤੇ ਭਾਈ ਸਾਹਿਬ ਕਹਿੰਦੇ, ਪਿਛਲ ਰਾਤੀ ਜਾਗਣਾ, ਪਿਛਲੀ ਰਾਤ ਸੌਣਾ ਨਹੀਂ। ਤੇ ਫਰੀਦ ਸਾਹਿਬ ਕਿਉਂਕਿ 100 ਸਿਆਣੇ ਇਕੱਠੇ ਕਰ ਲਈਏ, ਉਹਨਾਂ ਦੀ ਮੱਤ ਰਲ ਜਾਏਗੀ, ਸਿਧਾਂਤ ਰਲ ਜਾਏਗਾ, ਤੇ ਮੂਰਖ ਤਾਂ ਇਕੱਲਾ ਹੀ ਬਹੁਤ ਹੈ। ਉਹਦੀ ਜਿਹੜੀ ਉਹਨੇ ਅੱਜ ਗੱਲ ਕਹਿ ਤੀ, ਕੱਲ੍ਹ ਨੂੰ ਹੋਰ ਕੁਝ ਕਹਿ ਦੇਣੀ ਹੈ, ਪਰਸੋਂ ਨੂੰ ਇਹ ਨਹੀਂ ਪਤਾ ਵੀ ਇਹ ਕੀ ਕਹਿ ਦੇਵੇ।
ਇਸ ਕਰਕੇ 100 ਸਿਆਣਿਆਂ ਇੱਕ ਮਤ, ਮੂਰਖਾਂ ਆਪੋ ਆਪਣੀ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਆ। ਤੂੰ ਤਾਂ ਜਿਉਂਦਾ ਹੀ ਮਰਿਆ ਹੋਇਆ ਜੇ ਤੇਰੇ ਕੋਲ ਅੰਮ੍ਰਿਤ ਵੇਲਾ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਦੀ ਅਰਧ ਸ਼ਤਾਬਦੀ ਆ ਰਹੀ ਹੈ, ਜਦੋਂ ਪੁਰਾਤਨ ਜਨਮ ਸਾਖੀ ਜਿਹੜੀ ਹੱਥ ਲਿਖਤ ਹੈ ਤਾਂ ਉਹਦੇ ਤੇ ਵੀ ਭਾਈ ਬਾਲੇ ਦਾ ਹੀ ਨਾਮ। ਜਦੋਂ ਮੈਂ ਪਹਿਲੀ ਵਾਰ ਉਹ ਜਨਮ ਸਾਖੀ ਪੜ੍ਹੀ ਹੱਥ ਲਿਖਤ ਵਾਲੀ, ਮੈਂ ਖੁਦ ਵੀ ਹੈਰਾਨ ਹੋਇਆ। ਔਰ ਫਿਰ ਸਵਾਲ ਵੀ ਪੈਦਾ ਹੋਏ ਕਿ ਹੁਣ ਵਾਲੀ ਜਨਮ ਸਾਖੀ ਦੇ ਵਿੱਚ ਇਹ ਸਾਖੀਆਂ ਕਿਉਂ ਕੱਟ ਦਿੱਤੀਆਂ ਗਈਆਂ, ਜੋ ਬੜੀਆਂ ਕੀਮਤੀ ਸੀ। ਉਹਦੇ ਵਿੱਚ ਬਚਨ ਅੰਮ੍ਰਿਤ ਵੇਲੇ ਦਾ ਇਹ ਵੀ ਆਉਂਦਾ ਹੈ ਕਿ ਜਿਸ ਵੇਲੇ ਮਹਾਰਾਜ ਸਾਹਿਬ ਜੀ ਦੀ ਉਮਰ ਅਜੇ ਮਹੀਨਿਆਂ ਦੀ ਸੀ, ਸੱਤਵਾਂ ਮਹੀਨਾ ਅਜੇ ਗੁਰੂ ਸਾਹਿਬ ਦੇ ਸਰੀਰ ਨੂੰ ਲੱਗਿਆ, ਗੁਰੂ ਨਾਨਕ ਸਾਹਿਬ ਦੇ। ਤੇ ਭਾਈ ਬਾਲਾ ਕਹਿੰਦਾ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਿ ਉਸ ਵੇਲੇ ਅੰਮ੍ਰਿਤ ਵੇਲੇ ਨਾ ਆਪ ਸੌਣ ਤੇ ਨਾ ਮਾਤਾ ਪਿਤਾ ਨੂੰ ਸੌਣ ਦੇਣ। 7 ਮਹੀਨੇ ਦੀ ਉਮਰ ਵਿੱਚ ਅੰਮ੍ਰਿਤ ਵੇਲੇ ਦਾ ਪ੍ਰਭਾਵ ਮਾਤਾ ਪਿਤਾ ਨੂੰ ਦਿੱਤਾ ਕਿ ਅੰਮ੍ਰਿਤ ਵੇਲਾ ਸੌਂ ਕੇ ਲਗਾਉਣ ਦਾ ਨਹੀਂ ਹੈ। ਪਿਛਲ ਰਾਤੀ ਜਾਗਣਾ ਕਰਨਾ ਕੀ ਹੈ? ਜਾਗਤ ਸੋਵਤ ਬਹੁ ਪ੍ਰਕਾਰ, ਜਾਗਦੇ ਤਾਂ ਚੋਰ ਵੀ ਨੇ, ਸਾਰੀ ਰਾਤ ਜਾਗ ਪੈਂਦੇ ਨੇ, ਵਿਸ਼ਈ ਵੀ ਜਾਗਦੇ ਨੇ, ਧਨ ਕਮਾਉਣ ਵਾਲੇ ਜਾਗਦੇ ਨੇ, ਮੁਸਾਫਰ ਤੁਰੇ ਫਿਰਦੇ ਨੇ। ਕੱਲਾ ਜਾਗਣਾ ਕੁਛ ਨਹੀਂ। ਜਾਗਣਾ ਜਾਗਨ ਨੀਕਾ, ਸੁੰਦਰ ਜਾਗਣਾ ਕਿਹੜਾ ਹੈ? ਹਰ ਕੀਰਤਨ ਮੈਂ ਜਾਗਣਾ। ਪਿਛਲ ਰਾਤੀ ਜਾਗਣਾ, ਨਾਮ ਦਾਨ ਇਸ਼ਨਾਨ ਦ੍ਰਿੜਾਏ। ਉਹੀ ਗੱਲਾਂ ਆ ਗਈਆਂ ਨਾ ਤਿੰਨ ਜਿਹੜੀਆਂ ਗੁਰੂ ਨਾਨਕ ਸਾਹਿਬ ਨੇ ਕਹੀਆਂ। ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਸਰੀਰ ਨੂੰ ਸਾਵਧਾਨ ਕਰਕੇ ਤੇ ਫਿਰ ਨਾਮ ਦਾ ਚਿੰਤਨ ਕਰਨਾ। ਇਸ਼ਨਾਨ ਕੀਤਾ, ਫਿਰ ਨਾਮ ਜਪਣਾ ਤੇ ਫਿਰ ਸਾਰਾ ਦਿਨ ਨਾਮ ਦਾ ਦਾਨ ਕਰਦੇ ਰਹਿਣਾ, ਨਾਮ ਦੀ ਸਿੱਖਿਆ ਦਿੰਦੇ ਰਹਿਣਾ ਔਰ ਆਪਣੀ ਧਰਮ ਕਿਰਤ ਵਿੱਚੋਂ ਦਸੌਂਧ ਗੁਰੂ ਨੂੰ ਅਰਪਣਾ ਤੇ ਲੋੜਵੰਦਾਂ ਦੀ ਸਹਾਇਤਾ ਤੇ ਹਰ ਵੇਲੇ ਧਿਆਨ ਰੱਖਣਾ।
ਤੇ ਸਤਿਗੁਰੂ ਮਹਾਰਾਜ ਦਾ ਹੁਕਮ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਨਾਮ ਦਾਨ ਇਸ਼ਨਾਨ ਨੂੰ ਦ੍ਰਿੜ ਪੱਕਾ ਕਰ ਲੈਣਾ ਕਿ ਆਪਣੀ ਕਮਾਈ ਦਾ 10ਵਾਂ ਹਿੱਸਾ ਜਿਹੜਾ ਹੈ ਉਹ ਲੋੜਵੰਦਾਂ ਨੂੰ ਦੇਣਾ ਹੈ। ਪਿਛਲ ਰਾਤੀ ਜਾਗਣਾ, ਨਾਮ ਦਾਨ ਇਸ਼ਨਾਨ ਰਾਏ। ਦੂਸਰੀ ਪੰਕਤੀ 'ਚ ਕਹਿੰਦੇ ਨੇ ਮਿੱਠਾ ਬੋਲਣ, ਕਿਸੇ ਨੂੰ ਕੌੜਾ ਵਚਨ ਨਹੀਂ ਬੋਲਣਾ। ਫਿਰ ਹੰਕਾਰ ਨੇੜੇ ਨਹੀਂ ਆਉਣ ਦੇਣਾ, ਨਿਭ ਕੇ ਚੱਲਣਾ। ਸੰਸਾਰ ਦੇ ਵਿੱਚ ਵਿਚਰਦਿਆਂ ਕੋਈ ਦੂਸਰਾ ਇਹ ਨਾ ਕਹੇ ਕਿੱਡਾ ਹੰਕਾਰੀ ਤੁਰਿਆ ਫਿਰਦਾ। ਨਾ ਧਨ ਦਾ ਹੰਕਾਰ, ਨਾ ਜਵਾਨੀ ਦਾ ਹੰਕਾਰ, ਨਾ ਕੁਲ ਦਾ, ਨਾ ਕਿਸੇ ਅਹੁਦੇ ਦਾ, ਨਾ ਕਿਸੇ ਗੁਣਾਂ ਦਾ। ਨਿਮਰਤਾ ਵਿੱਚ ਰਹਿਣਾ, ਮਿੱਠਾ ਬੋਲਣ, ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਦਾਨ ਕਰਕੇ ਉਹਨੂੰ ਆਸਾਨ ਨਾ ਕਰੇ ਵੀ ਮੈਂ ਤੈਨੂੰ ਆ ਦਾਨ ਕੀਤਾ ਹੈ, ਸਮਾਂ ਉਹਦਾ ਆਸਾਨ ਮੰਨੇ ਕਿ ਸੱਜਣਾ ਜੇ ਤੂੰ ਸੀ ਤਾਂ ਮੈਂ ਆਪਣੇ ਪੁੰਨ ਵਧਾ ਸਕਿਆ, ਤੇਰੇ ਕਰਕੇ ਮੈਨੂੰ ਇਹ ਮੌਕਾ ਮਿਲਿਆ ਦਾਨ ਕਰਨ ਦਾ, ਤੇਰਾ ਧੰਨਵਾਦ ਹੈ। ਹੱਥੋਂ ਦੇ ਕੇ ਭਲਾ ਮਨਾਏ। ਫਿਰ ਅੱਗੇ ਕਹਿੰਦੇ ਨੇ ਤਿੰਨ ਚੀਜ਼ਾਂ ਥੋੜੀਆਂ ਜ਼ਿੰਦਗੀ ਵਿੱਚ ਕਰਦੇ ਹੋ, ਇਹ ਗੁਰਮਤਿ ਸਿਧਾਂਤ ਹੈ। ਥੋੜਾ ਸਵਣਾ ਖਾਵਣਾ, ਥੋੜਾ ਬੋਲਣ ਗੁਰਮਤਿ ਪਾਏ। ਸੌਣਾ ਥੋੜਾ, ਇਹ ਨਹੀਂ ਵੀ ਬਿਲਕੁਲ ਹੀ ਨਹੀਂ ਸੌਣਾ, ਇਹ ਵੀ ਗੁਰਮਤਿ ਨਹੀਂ ਹੈ। 24 ਘੰਟਿਆਂ 'ਚ 6 ਘੰਟੇ ਸੌਣ ਦਾ ਵਿਧਾਨ ਹੈ। ਨੀਂਦ ਦਾ ਭਾਰ ਚੁੱਕ ਕੇ ਨਾ ਪ੍ਰਚਾਰ ਕੀਤਾ ਜਾ ਸਕਦਾ ਹੈ ਔਰ ਨਾ ਨਾਮ ਅਭਿਆਸ ਵਿੱਚ ਕਾਮਯਾਬੀ ਮਿਲ ਸਕਦੀ ਹੈ ਸ਼ੁਰੂ ਸ਼ੁਰੂ ਦੇ। ਉਦੋਂ ਬਾਅਦ ਤਾਂ ਨੀਂਦ ਤੋਂ ਅਵਸਥਾ ਅੱਗੇ ਲੱਗ ਜਾਂਦੀ ਹੈ, ਉਹ ਵੱਖਰੀ ਬਾਤ ਹੈ। ਤੋ ਇਸ ਕਰਕੇ ਥੋੜਾ ਸਵਣਾ ਖਾਵਣਾ, ਇਹ ਨਹੀਂ ਵੀ ਬਿਲਕੁਲ ਖਾਣਾ ਬੰਦ ਕਰ ਦੇਣਾ ਤੇ ਥੋੜਾ ਖਾਣਾ ਹੈ। ਖਾਣਾ ਕਾਹਦੇ ਵਾਸਤੇ ਹੈ, ਕਿਉਂ ਖਾਂਦੇ ਹਾਂ ਅਸੀਂ? ਸਾਧ ਸੰਗਤ ਜੀ, ਸਭ ਦਾਨੇ ਪੁਰਸ਼ਾਂ ਨੂੰ ਪਤਾ ਹੈ, ਆਮ ਲੋਕਾਂ ਨੂੰ ਨਹੀਂ। ਆਮ ਲੋਕ ਨੂੰ ਪੁੱਛ ਵੀ ਕਾਹਦੇ ਲਈ ਖਾਂਦੇ, ਕਹਿੰਦੇ ਢਿੱਡ ਭਰਨ ਵਾਸਤੇ ਖਾਂਦੇ, ਪੇਟ ਭਰਨ ਲਈ ਖਾਂਦੇ। ਫੇਰ ਤਾਂ ਤੇਰੀ ਅਕਲ ਤੇ ਪਸ਼ੂ ਦੀ ਅਕਲ ਵਿੱਚ ਕੋਈ ਫਰਕ ਨਹੀਂ। ਪੇਟ ਭਰਨ ਲਈ ਪਸ਼ੂ ਵੀ ਖਾਂਦੇ। ਮਨੁੱਖ ਦੇ ਕੋਲ ਅਕਲ ਹੈ, ਸਮਝ ਹੈ। ਇਹ ਤਾਂ ਫਿਰ ਉਸ ਤਰ੍ਹਾਂ ਦੀ ਗੱਲ ਹੀ ਹੋ ਗਈ ਵੀ ਜੇ ਕੋਈ ਕਿਸੇ ਨੂੰ ਪੁੱਛੇ ਵੀ ਜਿਹੜੀ ਤੂੰ ਗੱਡੀ ਲਈ ਫਿਰਦਾ ਇਹਦੇ ਵਿੱਚ ਤੇਲ ਕਾਹਦੇ ਲਈ ਪਵਾਉਣਾ, ਜੇ ਉਹ ਕਹੇ ਵੀ ਟੈਂਕੀ ਭਰਨ ਵਾਸਤੇ ਤੇਲ ਪਵਾਉਣਾ ਮੈਂ, ਉਹ ਕਹਿੰਦੇ ਪਾਣੀ ਦੀ ਟੈਂਕੀ ਤਾਂ ਇਹਦੇ ਨਾਲ ਪਾਣੀ ਨਾਲ ਵੀ ਭਰੀ ਜਾ ਸਕਦੀ ਹੈ। ਫਿਰ ਜੇ ਟੈਂਕੀ ਭਰਨੀ ਹੋਈ ਇਹੀ ਮਨੋਰਥ ਹੈ ਤੇਰਾ, ਫਿਰ ਪਾਣੀ ਨਾਲ ਵੀ ਭਰੀ ਜਾ ਸਕਦੀ ਹੈ, ਫਿਰ ਚੱਲ ਪੂ ਗੱਡੀ। ਪੇਟ ਭਰਨ ਲਈ ਨਹੀਂ ਖਾਂਦੇ। ਗੱਡੀ ਨੂੰ ਟੰਕੀ ਭਰਨ ਦੇ ਲਈ ਤੇਲ ਨਹੀਂ ਪਾਇਆ ਜਾਂਦਾ, ਗੱਡੀ ਨੂੰ ਚਲਾਉਣ ਵਾਸਤੇ ਤੇਲ ਪਾਇਆ ਜਾਂਦਾ ਹੈ। ਅੰਨ ਪਾਣੀ ਅਸੀਂ ਇਸ ਕਰਕੇ ਚਲਾਉਂਦੇ ਹਾਂ ਵੀ ਉਸ ਦਾ ਖੂਨ ਬਣੇ। ਜੇ ਖਾਣ ਵਾਲੇ ਨੂੰ ਇਹ ਸੋਝੀ ਨਹੀਂ ਕਿ ਜੋ ਖਾਣਾ ਖਾ ਰਿਹਾ ਤੇਰੇ ਖੂਨ ਨੂੰ ਸੁਕਾ ਰਿਹਾ ਇਹ, ਫਿਰ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚੱਲੇ ਵਿਕਾਰ। ਗਲਤ ਹੈ ਫਿਰ ਖਾਣਾ, ਫਿਰ ਤੂੰ ਖਾਣਾ ਗਲਤ ਖਾਧਾ ਹੈ, ਤੂੰ ਤੇਲ ਸਹੀ ਨਹੀਂ ਪਾਇਆ ਆਪਣੀ ਗੱਡੀ ਵਿੱਚ। ਜਿਹੜੇ ਖਾਣੇ ਖੂਨ ਵਧਾਉਣ ਤੇ ਖੂਨ ਸਾਫ਼ ਰੱਖਣ, ਤੇਰੀ ਜ਼ਿੰਮੇਵਾਰੀ ਬਣਦੀ ਹੈ। ਤੂੰ ਪੁੱਛ, ਜੇ ਆਪ ਤੈਨੂੰ ਪਰਖ ਨਹੀਂ, ਸਿਹਤ ਵਿਗਿਆਨੀਆਂ ਨੂੰ ਪੁੱਛ ਕੀ ਖਾਣਾ ਚਾਹੀਦਾ। ਮੇਰਾ ਖਿਆਲ ਹੈ ਵੀ ਗਿਣਤੀ ਨਹੀਂ ਕਿੰਨੇ ਲੋਕਾਂ ਨੇ ਇਹ ਪੁੱਛਿਆ ਵੀ ਆਇਰਨ ਘਟ ਗਈ ਜੀ, ਕੀ ਕਰਨਾ ਚਾਹੀਦਾ ਹੈ? ਤੇ ਬੜਾ ਸਿੱਧਾ ਜਿਹਾ ਫਾਰਮੂਲਾ ਦੱਸਿਆ, ਜਿੰਨਿਆਂ ਨੇ ਸੁਣਿਆ ਔਰ ਮੈਨੂੰ ਉਹਨਾਂ ਦੇ ਫੋਨ ਆਏ ਵੀ ਠੀਕ ਹੈ ਜੀ, ਅਸੀਂ ਡਾਕਟਰ ਦੇ ਕੋਲ ਜਾਏ ਤੋਂ ਬਿਨਾਂ ਸਾਡੇ ਖੂਨ ਦੀ ਕਮੀ ਪੂਰੀ ਹੋ ਗਈ। ਆਪਣਾ ਇਹ ਕੋਈ ਪੀਰੀਅਡ ਵੈਦਿਕ ਦਾ ਨਹੀਂ ਕਿ ਮੈਂ ਤੁਹਾਨੂੰ ਇਸ ਪਾਸੇ ਤੋਰ ਦਿਆਂ, ਜਿਹੜੀ ਗੱਲ ਚੱਲਦੀ ਹੈ ਮੈਂ ਉਸ ਪਾਸੇ ਚੱਲਦਾ। ਕਹਿਣ ਤੋਂ ਭਾਵ ਇਹ ਖਾਣਾ ਹੀ ਹੈ, ਖਾਣਾ ਹੀ ਬਦਲਿਆ, ਦੱਸਿਆ ਹੀ ਉਹ ਵੀ ਆਹ ਖਾਣਾ ਸ਼ੁਰੂ ਕਰ ਦਿਓ ਭਾਈ। ਇਹ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਫਾਰਮੂਲਾ ਦਿੱਤਾ ਖਾਲਸੇ ਨੂੰ, ਬਸ ਉਹ ਵਰਤ ਲਓ। ਔਰ ਤੁਹਾਡੇ ਚੋਂ ਵੀ ਜੇ ਕੋਈ ਬੈਠਾ, ਤੁਸੀਂ ਜਦ ਮਰਜ਼ੀ ਇਸ ਨੂੰ ਆਪਣੀ ਜਿਸਮ ਦੇ ਉੱਤੇ ਅਜ਼ਮਾ ਕੇ ਦੇਖ ਲਓ। ਸਰਬ ਲੋਹ ਦਾ ਬਾਟਾ ਲਓ, ਬਰਤਨ ਲੈ ਲਓ, ਚੰਗੀ ਤਰ੍ਹਾਂ ਮਾਂਜ ਲਓ ਉਸ ਨੂੰ, ਰਾਤ ਨੂੰ ਪਾਣੀ ਦਾ ਭਰ ਦਿਓ ਤੇ ਅੱਧਾ ਨਿੰਬੂ ਨਿਚੋੜ ਦਿਓ ਉਹਦੇ ਵਿੱਚ। ਕੁਛ ਨਹੀਂ ਕਰਨਾ ਉਹਨੇ, ਸਵੇਰੇ ਉੱਠ ਕੇ ਪੀ ਲਓ। 1.5-2 ਮਹੀਨੇ ਤੋਂ ਬਾਅਦ ਜਾ ਕੇ ਆਪਣੀ ਆਇਰਨ ਚੈੱਕ ਕਰਾ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨੀ ਵੱਧ ਗਈ। ਖਾਣਾ ਹੀ ਖਾਧਾ, ਪਰ ਤੁਸੀਂ ਇਹ ਤੇਲ ਸਹੀ ਪਾਇਆ, ਟੈਂਕੀ ਨਹੀਂ ਭਰੀ, ਇਹਦੇ ਵਿੱਚ ਉਹ ਕੁਛ ਦਿੱਤਾ ਜੋ ਤੁਹਾਡੀ ਮਸ਼ੀਨਰੀ ਨੂੰ ਚਾਹੀਦਾ। ਥੋੜਾ ਸਵਣਾ ਖਾਵਣਾ, ਥੋੜਾ ਬੋਲਣ ਗੁਰਮਤਿ ਪਾਏ, ਘਾਲ ਖਾਏ ਸੁ ਕਿਰਤ ਕਰੇ। ਧਰਮ ਦੀ ਕਿਰਤ ਕਰਨੀ, ਵੰਡ ਛਕਣਾ।
ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜੋ ਇਹ ਸਿੱਖਿਆ ਦਿੱਤੀ ਹੈ, ਸਾਧ ਸੰਗਤ ਮਿਲ ਗਾਵਦੇ ਰਾਤ ਦੇਹ ਨਿਤ ਚੱਲ ਚੱਲ ਜਾਏ। ਤੁਸੀਂ ਚੱਲ ਕੇ ਆਏ ਹੋ ਨਾ, ਭਾਈ ਗੁਰਦਾਸ ਨੇ ਕਿਹਾ ਵੀ ਚੱਲ ਕੇ ਜਾ ਸਿੱਖਾ ਉੱਥੇ ਜਿੱਥੇ ਸਾਧ ਸੰਗਤ ਇਕੱਤਰ ਹੋ ਰਹੀ ਹੈ। ਤੇ ਫਿਰ ਸ਼ਬਦ ਸੁਰਤ ਪਰਚਾ ਕਰੇ, ਸਤਿਗੁਰ ਪਰਚੇ ਮਨ ਪਰਚਾਏ। ਸ਼ਬਦ ਗੁਰੂ ਦਾ ਤੇ ਸੁਰਤੀ ਦੇ ਵਿੱਚ ਉਸ ਦਾ ਪਰਚੇ ਤੋਂ ਭਾਵ ਹੈ ਪ੍ਰੇਮ ਕਰੇ, ਸ਼ਬਦ ਦਾ ਪ੍ਰੇਮ ਕਰੇ। ਫਿਰ ਸਤਿਗੁਰੂ ਨਾਨਕ ਸਾਹਿਬ ਦੇ ਨਾਲ ਪ੍ਰੇਮ ਕਰਕੇ ਆਪਣੇ ਮਨ ਨੂੰ ਉਸ ਪ੍ਰੇਮ ਵਿੱਚ ਪਰਚਾਵੇ। ਇਹ ਸਿਧਾਂਤ ਬੋਲਦੇ ਨੇ ਭਾਈ ਸਾਹਿਬ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜਿਸ ਵਿਅਕਤੀ ਨੂੰ ਪਿਤਾ ਬਣਾਉਂਦੇ ਨੇ ਤੇ ਜਿਸ ਮਾਂ ਨੂੰ ਮਾਂ ਬਣਾਉਂਦੇ ਨੇ, ਪਤਾ ਨਹੀਂ ਕਿੰਨੇ ਜਨਮਾਂ ਦੀ ਕਮਾਈ ਸੀ, ਇਹਦਾ ਕੋਈ ਅੰਦਾਜ਼ਾ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਬਚਨ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਅਵਤਾਰ ਧਾਰਨ ਦੇ ਵੇਲੇ ਇਹ ਸੰਸਾਰ ਦੇ ਅੰਦਰ ਵਾਤਾਵਰਨ ਵਿੱਚ ਕਿੰਨਾ ਪ੍ਰਭਾਵ ਪਿਆ ਤੇ ਉਹਦੀਆਂ ਕੁਝ ਗੱਲਾਂ ਪੁਰਾਤਨ ਜਨਮ ਸਾਖੀ ਵਿੱਚ ਲਿਖੀਆਂ ਹੋਈਆਂ। ਕਹਿੰਦੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਵਤਾਰ ਧਾਰਨਾ ਸੀ, ਪਹਿਲੀ ਤਾਂ ਬਾਤ ਜਿਹੜੇ ਪ੍ਰਚਾਰਕ ਇਹ ਪ੍ਰਚਾਰ ਕਰਦੇ ਨੇ, ਬੜੇ ਡੰਕੇ ਦੀ ਚੋਟ ਨਾਲ ਇਹ ਕਹਿੰਦੇ ਨੇ ਵੀ ਗੁਰੂ ਨਾਨਕ ਇੱਕ ਆਮ ਤੁਹਾਡੇ ਵਰਗਾ ਸਾਡੇ ਵਰਗਾ ਇੱਕ ਬੰਦਾ ਸੀ। ਇਹ ਪ੍ਰਭਾਵ ਦੇ ਕੇ ਪ੍ਰਚਾਰ ਕੀਤਾ ਜਾਂਦਾ ਹੈ। ਗੁਰੂ ਨਾਨਕ ਨੂੰ ਰੱਬ ਨਾ ਕਹੋ, ਗੁਰੂ ਨਾਨਕ ਨੂੰ ਪਰਮੇਸ਼ਰ ਨਾ ਕਹੋ। ਇਹ ਬੜਾ ਜ਼ੋਰ ਦਿੱਤਾ ਜਾ ਰਿਹਾ ਕਿ ਨਵਾਂ ਪ੍ਰਚਾਰ ਸ਼ੁਰੂ ਹੋ ਗਿਆ ਤੁਹਾਡੇ ਵਿੱਚ। ਤੇ ਕੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਹ ਬਚਨ ਨਹੀਂ ਆਏ?
ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਨਹੀਂ ਕਹੇ, ਔਰ ਭੱਟਾਂ ਦੇ ਸਵਈਆਂ ਦੇ ਵਿੱਚ ਬਚਨ ਨਹੀਂ ਆਏ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਹੈ। ਤਾਂ ਆਪ ਨਾਰਾਇਣ ਕਲਾ ਧਾਰ ਜਗ ਮੇ ਪਰਵਰਿਓ, ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਹੈ। ਅਨਕੰ ਨ ਵਿਦਤੇ ਜਸ ਮਨਸਾ ਸਾ ਨਾਨਕਾ, ਅਨਕ ਰਹਿਤ ਪਰਮਾਤਮ ਜੋਈ, ਨਾਨਕ ਨਾਮ ਕਹਾਵੈ ਸੋਈ। ਫਿਰ ਉਹ ਦਲੀਲ ਦਿੰਦੇ ਆ ਇੱਕ ਬੜੀ ਸੋਹਣੀ, ਔਰ ਉਹ ਤਕਰੀਬਨ 90% ਲੋਕਾਂ ਨੂੰ ਪਸੰਦ ਆ ਜਾਂਦੀ ਹੈ। ਉਹ ਕਹਿੰਦੇ ਜੀ ਦੇਖੋ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਜਿਹੜਾ ਗਰਭ ਵਿੱਚ ਆਵੇ ਉਹ ਠਾਕਰ ਨਹੀਂ ਹੁੰਦਾ, ਔਰ ਉਹ ਮੂੰਹ ਸੜ ਜਾਏ ਜਿਹੜਾ ਕਹੇ ਠਾਕਰ ਗਰਭ ਵਿੱਚ ਆਇਆ, ਸੋ ਮੁਖ ਜਲੋ ਜੋ ਕਹੇ ਠਾਕਰ ਜੋ ਨਹੀਂ। ਇਹ ਪੰਕਤੀ ਸੁਣਾ ਦਿੰਦੇ। ਇਹ ਬਿਲਕੁਲ ਠੀਕ ਹੈ, ਅਸੀਂ ਵੀ ਸਹਿਮਤ ਹਾਂ ਇਸ ਗੱਲ ਦੇ ਨਾਲ ਕਿ ਠਾਕਰ ਗਰਭ ਵਿੱਚ ਨਹੀਂ ਆ ਸਕਦਾ। ਔਰ ਅਸੀਂ ਨਾਲ ਇਹ ਕਹਿੰਦੇ ਵੀ ਗੁਰੂ ਨਾਨਕ ਵੀ ਗਰਭ ਵਿੱਚ ਨਹੀਂ ਆਇਆ। ਔਰ ਜੇ ਸੱਚ ਪੁੱਛੋ ਤਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਤੋਂ ਬਾਅਦ ਇਹ ਸਿੱਟੇ ਤੇ ਹਰ ਕੋਈ ਪਹੁੰਚੇਗਾ ਕਿ ਅਵਤਾਰੀ ਪੁਰਸ਼ ਦੀ ਦੇਹ ਦੇ ਅੰਦਰ ਜੀਵ ਆਤਮਾ ਪ੍ਰਵੇਸ਼ ਨਹੀਂ ਕਰਦਾ ਜਿੰਨੀ ਦੇਰ ਤੱਕ ਉਹ ਦੇਹ ਗਰਭ ਤੋਂ ਬਾਹਰ ਨਹੀਂ ਨਿਕਲ ਆਉਂਦੀ। ਬਾਕੀ ਦੀਆਂ ਦੇਹਾਂ ਬਣਦੀਆਂ ਨੇ, ਪਹਿਲਾਂ ਜੀਵ ਆਤਮਾ ਹੁੰਦਾ ਤੇ ਉਹਦੇ ਦੁਆਲੇ ਦੁਆਲੇ ਜਿਵੇਂ ਰੇਸ਼ਮ ਦੇ ਕੀੜੇ ਦੇ, ਉਹ ਰੇਸ਼ਮ ਦਾ ਕੀੜਾ ਹੁੰਦਾ, ਉਹਦੇ ਦੁਆਲੇ ਦੁਆਲੇ ਰੇਸ਼ਮ ਬਣਦਾ ਜਾਂਦਾ ਹੈ। ਜੀਵ ਆਤਮਾ ਦੇ ਆਲੇ ਦੁਆਲੇ ਸਾਡਾ ਸਾਰਾ ਸਰੀਰ ਦਾ ਮਟੀਰੀਅਲ ਜਿਹੜਾ ਲੱਗਦਾ ਰਹਿੰਦਾ ਹੈ। ਮਾਂ ਕੀ ਰਕਤ ਪਿਤਾ ਬੁੰਦ ਧਾਰਾ, ਤਾਂ ਇਹ ਸਰੀਰ ਜਿਹੜਾ ਹੈ ਰਕਤ ਪਿੰਦ ਕਾ ਇਹ ਤਨੋਂ ਮਾਇਆ ਦੀ ਸ਼ਕਤੀ ਨੂੰ ਬਣਦਾ ਹੈ। ਪਰ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਆਏ ਹੈ, ਸੰਸਾਰ ਦੀ ਮਰਿਆਦਾ ਰੱਖਣ ਵਾਸਤੇ ਦੇਹ ਉਸੇ ਤਰ੍ਹਾਂ ਪਲਦੀ ਗਈ, ਲੇਕਿਨ ਗੁਰੂ ਨਾਨਕ ਦਾ ਆਪਣਾ ਸਰੂਪ ਉਹਦੇ ਵਿੱਚ ਅਜੇ ਪ੍ਰਵੇਸ਼ ਨਹੀਂ ਹੋਇਆ, ਗਰਭ ਵਿੱਚ ਨਹੀਂ ਗਏ। ਜਿਸ ਵੇਲੇ ਸਮਾਂ ਹੋ ਗਿਆ ਦੇਹ ਦਾ, ਉਸ ਮਾਤਾ ਦੇ ਕੁੱਖ ਤੋਂ ਦੇਹ ਨੇ ਬਾਹਰ ਆਉਣਾ ਹੈ, ਤੇ ਫਿਰ ਮਾਤਾ ਪਿਤਾ ਨੂੰ ਇੱਕ ਝਲਕ ਵਿਖਾਉਂਦੇ ਨੇ। ਇਤਿਹਾਸ ਦੇ ਪੰਨੇ ਪੜ੍ਹ ਕੇ ਦੇਖੋ, ਉੱਥੇ ਲਿਖਿਆ ਕਿ ਮਾਤਾ ਪਿਤਾ ਨੂੰ ਚਤੁਰਭੁਜ ਰੂਪ ਦੇ ਅੰਦਰ, ਜੋ ਅੱਖਰ ਲਿਖੇ ਮੈਂ ਉਹਨੂੰ ਘਟਾ ਨਹੀਂ ਸਕਦਾ ਤੇ ਨਾ ਵਧਾਉਣੇ ਵਾਜਬ ਹੋਣਗੇ। ਜਦੋਂ ਮਾਤਾ ਪਿਤਾ ਨੇ ਦੇਖਿਆ ਕਿ ਆਪ ਨਾਰਾਇਣ ਜੀ ਸਾਡੇ ਘਰ ਵਿੱਚ ਆ ਗਏ, ਤੇ ਮਾਤਾ ਪਿਤਾ ਨੇ ਮੱਥਾ ਟੇਕਿਆ।
ਔਰ ਜਦੋਂ ਮਾਤਾ ਨੂੰ ਇਹ ਪਤਾ ਲੱਗਦਾ ਹੈ ਕਿ ਮੇਰੀ ਕੁੱਖ ਵਿੱਚ ਇਸ ਪਰਮੇਸ਼ਰ ਦੀ ਦੇਹ ਹੈ, ਤਾਂ ਮਾਤਾ ਅਗਿਆਨ ਦੇ ਵੱਸ ਹੋ ਕੇ ਮਾਤਾ ਤ੍ਰਿਪਤਾ ਕਹਿੰਦੀ ਹੈ ਵੀ ਹੇ ਪਰਮੇਸ਼ਰ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਤੂੰ ਮੇਰੇ ਗਰਭ ਵਿੱਚ ਕਿਵੇਂ ਆ ਗਿਆ? ਤਾਂ ਪਰਮੇਸ਼ਰ ਜੀ ਕਹਿੰਦੇ ਨੇ, ਮਾਤਾ, ਮੈਂ ਤੇਰੇ ਗਰਭ ਵਿੱਚ ਨਹੀਂ ਹਾਂ, ਮੈਂ ਗਰਭ ਵਿੱਚ ਆਉਂਦਾ ਹੀ ਨਹੀਂ ਹਾਂ, ਮੇਰਾ ਸਰੀਰ ਹੈ ਤੇਰੇ ਗਰਭ ਵਿੱਚ, ਤੂੰ ਮੇਰੇ ਸਰੀਰ ਦੀ ਮਾਂ ਹੈ, ਮੇਰੀ ਨਹੀਂ। ਮੈਂ ਬਸ ਸਾਰੀ ਸੰਸਾਰ ਦੇ ਅੰਦਰ ਵਿਆਪਕ ਹਾਂ। ਉਧਰੋਂ ਮਹਾਰਾਜ ਸਾਹਿਬ ਜੀ ਦਾ ਸਰੀਰ ਜਦੋਂ ਪੈਦਾ ਹੁੰਦਾ ਹੈ ਤੇ ਇਹ ਨਿਰੰਕਾਰੀ ਜੋਤ ਸੰਸਾਰ ਦੇ ਵਿੱਚ ਪ੍ਰਗਟ ਹੁੰਦੀ ਹੈ ਤੇ ਉਧਰੋਂ ਦੇਹ ਪ੍ਰਗਟ ਹੁੰਦੀ ਹੈ, ਦੇਹ ਦੇ ਵਿੱਚ ਪ੍ਰਵੇਸ਼ ਕਰਦੇ ਨੇ। ਤੇ ਹੁਣ ਅੱਗੇ ਦੌਲਤਾਂ ਦਾਈ ਦੀ ਵਾਰੀ ਆਉਂਦੀ ਹੈ ਕਿ ਉਹ ਦੱਸਦੀ ਹੈ ਕਿਹੜੇ ਕਿਹੜੇ ਚਿੰਨ੍ਹ, ਤਾਂ ਉਹ ਦੱਸਦੀ ਹੈ, ਕਹਿੰਦੇ ਉਸ ਵੇਲੇ ਕਿ ਹੇ ਪ੍ਰੋਹਤ ਜੀ, ਮੇਰੀਆਂ ਹੱਥਾਂ 'ਚ ਸੈਂਕੜੇ ਬੱਚੇ ਜੰਮੇ, ਇਹ ਬੱਚਾ ਨਹੀਂ ਹੈ। ਅਖੇ ਕੌਣ ਹੈ? ਕਹਿੰਦੇ ਜੀ ਇਹ ਤਾਂ ਇਉਂ ਲੱਗਦਾ ਵੀ ਪਰਮੇਸ਼ਰ ਹੈ। ਇਹ ਤੈਨੂੰ ਕੀ ਪਤਾ ਹੈ? ਕਹਿਣ ਲੱਗੀ ਜੀ ਇਸ ਕਰਕੇ ਪਤਾ ਹੈ ਕਿ ਜਨਮ ਲੈਂਦਿਆਂ ਖਿੜਖਿੜ ਕਰਕੇ ਹੱਸੇ, ਔਰ ਹਾਸਾ ਵੀ ਬੱਚਿਆਂ ਵਰਗਾ ਨਹੀਂ ਸੀ। ਹੱਸੇ ਕਿਉਂ? ਨਾ ਦਾਈ ਨੂੰ ਪਤਾ, ਨਾ ਮਾਂ ਨੂੰ ਪਤਾ, ਨਾ ਪਿਓ ਨੂੰ ਪਤਾ, ਨਾ ਪਾਧੇ ਨੂੰ ਪਤਾ। ਉਸ ਵੇਲੇ ਸਾਹਮਣੇ ਖੜੇ ਨੇ ਬਰਮਾ, ਵਿਸ਼ਨੂੰ, ਸ਼ਿਵ ਜੀ, 33 ਕਰੋੜ ਦੇਵਤੇ ਦੀਦਾਰ ਕਰਨ ਵਾਸਤੇ। ਗਿਆਨੀ ਜੀ ਇੱਧਰ ਆ ਜਾਓ ਉੱਪਰ ਦੀ। 33 ਕਰੋੜ ਦੇਵਤੇ। ਤੇ ਹੁਣ ਜ਼ਿੰਮੇਦਾਰ ਦੇਵਤੇ ਸਾਹਮਣੇ ਦੇਖ ਕੇ ਗੁਰੂ ਨਾਨਕ ਨੇ ਉਹਨਾਂ ਵੱਲ ਵੇਖ ਕੇ ਹੱਸ ਪਏ ਕਿ ਤੁਸੀਂ ਮੈਨੂੰ ਪਹਿਚਾਨ ਲਿਆ। ਉਹ ਆਏ ਨੇ ਦਰਸ਼ਨ ਕਰਨ ਮਾਲਕ ਦੇ। ਜਿਵੇਂ ਕੋਈ ਰੂਪ ਬਦਲ ਕੇ ਆਵੇ ਨਾ, ਦੂਸਰਾ ਪਛਾਣ ਲਵੇ, ਉਹ ਹੱਸ ਪੈਂਦਾ ਵੀ ਤੂੰ ਹੁਣ ਦਸੀਂ ਨਾ, ਇਹਨੂੰ ਗੁਪਤ ਕਰ ਲੈ ਬਾਅਦ। ਤੇ ਫਿਰ ਮਹਾਰਾਜ ਸਾਹਿਬ ਜੀ ਦਾ ਨਾਮਕਰਨ ਹੁੰਦਾ ਹੈ। ਜਿਸ ਰਾਤ ਗੁਰੂ ਨਾਨਕ ਸੰਸਾਰ ਦੇ ਅੰਦਰ ਪ੍ਰਗਟ ਹੁੰਦੇ ਨੇ, ਗੁਰੂ ਪਿਆਰਿਓ, ਇਤਿਹਾਸ ਦੇ ਪੰਨੇ ਪੜ੍ਹ ਕੇ ਦੇਖੋ, ਕਹਿੰਦੇ ਉਸ ਰਾਤ ਨੂੰ ਨਾਮ ਅਭਿਆਸੀਆਂ ਨੂੰ ਕਿੰਨਾ ਰਸ ਆਇਆ ਨਾਮ ਦੇ ਵਿੱਚ, ਤੇ ਸੰਸਾਰ ਦੇ ਜਿਹੜੇ ਰੋਗੀ ਸੀ, ਕਹਿੰਦੇ ਉਹਨਾਂ ਨੂੰ ਬੈਨੀਫਿਟ ਇਹ ਮਿਲਿਆ ਕਿ ਉਹਨਾਂ ਦੀ ਬਿਮਾਰੀ ਹਟ ਗਈ। ਜਿਹੜੇ ਬੰਦ ਜੇਲ੍ਹਾਂ ਦੇ ਵਿੱਚ ਸਨ, ਰਾਜਿਆਂ ਦੇ ਮਨ ਪ੍ਰੇਰ ਦਿੱਤੇ, ਉਹਨਾਂ ਨੇ ਖੁਸ਼ੀ ਦੇ ਵਿੱਚ ਉਹਨਾਂ ਨੂੰ ਬਾਹਰ ਕੱਢ ਦਿੱਤਾ। ਇਹ ਨਹੀਂ ਪਤਾ ਕਿਸ ਖੁਸ਼ੀ ਵਿੱਚ ਉਹਨਾਂ ਨੂੰ ਬੰਦ ਖਲਾਸੀ ਕੀਤੀ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਲਿਖਿਆ ਵੀ ਮਹੀਨੇ ਦੇ ਹੋਏ ਧੌਣ ਟਿਕਾਉਣ ਲੱਗੇ, ਔਰ ਫਿਰ ਜਿਹੜਾ ਵੀ ਆਉਂਦਾ ਉਹਨੂੰ ਹੱਸ ਕੇ ਇੰਨਾ ਮੋਹਿਤ ਕਰ ਲੈਂਦੇ ਨੇ। ਕਹਿੰਦੇ ਇੱਕ ਵਾਰੀ ਦਰਸ਼ਨ ਕਰਕੇ ਅੱਠ ਪਹਿਰ ਖੁਸ਼ੀ ਸੰਭਾਲੀ ਨਹੀਂ ਜਾਂਦੀ, ਅਗਲੀ ਭਲਕ ਫੇਰ ਆ ਜਾਂਦੇ। ਮਹਿਤਾ ਜੀ ਦੇ ਘਰ ਤਾਂਤਾ ਲੱਗਿਆ ਰਹਿੰਦਾ। ਗੁਰੂ ਨਾਨਕ ਸਾਹਿਬ ਦੀ ਇੱਕ ਗੱਲ ਆਪ ਜੀ ਦੇ ਨਾਲ ਕਰਕੇ ਮੈਂ ਗੱਲ ਸਮਾਪਤ ਕਰਾਂਗਾ। 1.5 ਵਰੇ ਦੀ ਉਮਰ ਤੱਕ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ੁਬਾਨ ਨਹੀਂ ਖੋਲੀ, ਨਾ ਮਾਂ ਕਿਹਾ, ਨਾ ਪਿਓ ਕਿਹਾ, ਨਾ ਕੋਈ ਹੋਰ ਸ਼ਬਦ ਕਿਹਾ। ਘਰ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ। ਮਾਂ ਨੂੰ ਚਿੰਤਾ ਮੇਰਾ ਪੁੱਤ ਬੋਲਣ ਨਹੀਂ ਲੱਗਿਆ, ਪਿਓ ਨੂੰ ਚਿੰਤਾ ਮੇਰਾ ਪੁੱਤ ਬੋਲਦਾ ਨਹੀਂ, ਚਾਚੇ ਨੂੰ ਕਿ ਮੇਰਾ ਭਤੀਜਾ ਬੋਲਦਾ ਨਹੀਂ। ਤੇ ਉਸ ਵੇਲੇ ਘਰ ਦੇ ਵਿੱਚ ਇਹ ਗੱਲ ਕਹੀ ਗਈ, ਭੈਣ ਨਾਨਕੀ ਨੂੰ ਕਿਹਾ, ਬੇਟੀ, ਕਿਉਂਕਿ ਉਸ ਵੇਲੇ ਨਾਨਕੀ 6.5 ਵਰਿਆਂ ਦੀ ਹੋ ਚੁੱਕੀ ਸੀ, ਹਰ ਵੇਲੇ ਵੀਰੇ ਦੇ ਸਰਾਣੇ ਬੈਠਦੀ ਹੈ, ਆਪਣੇ ਪ੍ਰਾਣਾਂ ਤੋਂ ਪਿਆਰਾ ਹੈ। ਤੇ ਇੱਕ ਦਿਨ ਮਹਿਤਾ ਜੀ, ਮਾਤਾ ਜੀ ਨੇ ਕਿਹਾ, ਕੁੜੀਏ ਨਾਨਕੀ, ਤੈਨੂੰ ਨਹੀਂ ਇਸ ਤਰ੍ਹਾਂ ਲੱਗਦਾ ਕਿ ਤੇਰਾ ਵੀਰ ਬੋਲਣ ਨਹੀਂ ਲੱਗਿਆ? ਜਿਹੜੇ ਉਸ ਵੇਲੇ ਦੇ ਬੱਚੇ ਪੈਦਾ ਹੋਏ ਸਾਰੇ ਬੋਲਦੇ ਨੇ, ਭਾਵੇਂ ਬੱਚੀਆਂ ਬੱਚੇ ਐ, ਤੇ ਤੂੰ ਬੁਲਾਇਆ ਕਰ ਤਾਂ ਕਿ ਇਹ ਬੋਲੇ। ਭੈਣ ਨਾਨਕੀ ਉਹ ਮਨੁੱਖੀ ਅੱਖ ਹੈ ਜਿਹਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਨੂੰ ਪਹਿਚਾਨ ਲਿਆ ਸੀ ਕਿ ਪਰਮੇਸ਼ਰ ਹੈ। ਭਾਵੇਂ ਸਰੀਰ ਛੋਟਾ ਹੈ, 6.5 ਵਰਿਆਂ ਦਾ ਵੀ ਬੱਚਾ ਹੀ ਹੁੰਦਾ, ਤੇ ਗੁਰੂ ਨਾਨਕ ਨੂੰ ਗੋਦ ਵਿੱਚ ਲੈ ਕੇ ਪਰਿਵਾਰ ਦੇ ਵਿੱਚ ਕਹਿੰਦੀ, ਕਿਉਂਕਿ ਪਰਿਵਾਰ ਨੇ ਕਹਿ ਦਿੱਤਾ ਬੁਲਾ। ਭੈਣ ਨਾਨਕੀ ਨੇ ਕਿਹਾ, ਵੀਰਿਆ ਤੂੰ ਬੋਲਦਾ ਕਿਉਂ ਨਹੀਂ? ਭੈਣ ਨਾਨਕੀ ਦੇ ਚਿਹਰੇ ਵੱਲ ਵੇਖਦੇ ਤੇ ਹੱਸ ਪਏ। ਕਹਿੰਦੇ, ਹੱਸੀ ਜਾਂਦਾ, ਬੋਲਦਾ ਕਿਉਂ ਨਹੀਂ? ਫੇਰ ਨਹੀਂ ਬੋਲੇ। ਜਦੋਂ ਦੋ ਵਾਰ ਕਹਿਣ ਤੋਂ ਨਾ ਬੋਲੇ, ਭੈਣ ਨਾਨਕੀ ਕਹਿੰਦੇ, ਵੀਰਿਆ ਤੈਨੂੰ ਪਤਾ ਵੀ ਮਾਂ ਪਿਓ ਕਿੰਨੀ ਚਿੰਤਾ ਕਰਦੇ ਆ? ਇਹ ਨਹੀਂ ਕਿਹਾ ਵੀ ਮੈਂ ਚਿੰਤਾ ਕਰਦੀ ਹਾਂ, ਤੈਨੂੰ ਪਤਾ ਕਿੰਨੀ ਚਿੰਤਾ ਕਰਦੇ ਆ ਮਾਂ ਪਿਓ, ਕਿਉਂ ਨਹੀਂ ਬੋਲਦਾ? ਨਹੀਂ ਬੋਲੇ। ਕਹਿੰਦੇ ਭੈਣ ਨਾਨਕੀ ਨੇ ਨੇਤਰ ਬੰਦ ਕੇ ਕਿਹਾ, ਵੀਰਿਆ ਰੱਬ ਦਾ ਵਾਸਤਾ, ਜਦੋਂ ਰੱਬ ਦਾ ਵਾਸਤਾ ਪਾ ਕੇ ਕਿਹਾ ਕਿ ਬੋਲ, ਮੇਰੇ ਗੁਰੂ ਨਾਨਕ ਸਾਹਿਬ ਅੱਜ ਸੰਸਾਰ ਦੇ ਵਿੱਚ 1.5 ਵਰੇ ਦੀ ਉਮਰ ਦੇ ਵਿੱਚ ਜੋ ਸ਼ਬਦ ਬੋਲਿਆ, ਇਹ ਸ਼ਬਦ ਸਾਨੂੰ ਚੇਤੇ ਹੋਣਾ ਚਾਹੀਦਾ ਕਿ ਕਿਹੜਾ ਸ਼ਬਦ ਬੋਲਿਆ ਸੀ। 1.5 ਵਰੇ ਦੀ ਉਮਰ ਹੈ, ਸ਼ਬਦ ਬੋਲਿਆ ਵਾਹਿਗੁਰੂ। ਇਹ 1.5 ਵਰੇ ਦੀ ਉਮਰ 'ਚ ਪਹਿਲਾ ਸ਼ਬਦ ਗੁਰੂ ਨਾਨਕ ਦਾ ਸੰਸਾਰ ਦੇ ਅੰਦਰ, ਇਸ ਤੋਂ ਪਹਿਲਾਂ ਵਾਹਿਗੁਰੂ ਸ਼ਬਦ ਕਿਸੇ ਨੇ ਨਹੀਂ ਸੀ ਸੁਣਿਆ।
ਬੋਲੇ ਸੋ ਨਿਹਾਲ।
ਭੈਣ ਨਾਨਕੀ ਦੇ ਪਰਥਾਏ ਸ਼ਬਦ ਬੋਲਿਆ ਪੂਰੇ ਸੰਸਾਰ ਦੇ ਭਲੇ ਲਈ, ਤੇ ਭੈਣ ਨਾਨਕੀ ਦੇ ਸਾਰੇ ਰੋਮਾਂ ਦੇ ਵਿੱਚੋਂ ਵਾਹਿਗੁਰੂ ਸ਼ਬਦ ਆਪਣੇ ਆਪ ਧੁਨ ਰੂਪ ਹੋ ਕੇ ਚੱਲ ਪਿਆ। ਗੁਰੂ ਨਾਨਕ ਸਾਹਿਬ ਦੀ ਹਰ ਗੱਲ ਅਗੰਮੀ ਹੈ। 1.5 ਵਰੇ ਦੀ ਉਮਰ ਵਿੱਚ, ਔਰ 1.5 ਵਰੇ ਦੀ ਉਮਰ ਦੇ ਵਿੱਚ ਨਾਮਦੇਵ ਨੇ ਸਭ ਤੋਂ ਪਹਿਲਾਂ ਸ਼ਬਦ ਬੋਲਿਆ ਸੀ ਬੀਠਲ, ਉਹ ਵੀ 1.5 ਵਰੇ ਦੀ ਉਮਰ 'ਚ ਬੋਲਿਆ ਸੀ। ਮੈਂ ਤੁਲਨਾ ਨਹੀਂ ਦੇ ਰਿਹਾ, ਉਹ ਭਗਤ ਹੈ, ਇਹ ਗੁਰੂ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ 1.5 ਵਰੇ ਦੀ ਉਮਰ ਦੇ ਵਿੱਚ ਵਾਹਿਗੁਰੂ ਸ਼ਬਦ ਜਿਹੜਾ ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਜਿਹੜਾ ਵੇਦਾਂ ਕਤੇਬਾਂ ਦੇ ਅਗੋਚਰ। ਔਰ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮੂਲ ਮੰਤਰ ਤੇ ਗੁਰ ਮੰਤਰ, ਜਿੱਥੇ ਬੇਈ ਨਦੀ 'ਚ ਪ੍ਰਗਟ ਹੋ ਕੇ ਸੰਤ ਘਾਟ ਗੁਰਦੁਆਰੇ ਚੌਂਕੜਾ ਲਾ ਕੇ ਬੈਠੇ, ਭੈਣ ਨਾਨਕੀ ਨੇ ਦੇਗ ਲੈ ਕੇ ਆਂਦੀ, ਨਿਰੰਕਾਰ ਦੇ ਨਿਮਿਤ ਦੇਗ ਅਰਪਣ ਕੀਤੀ ਗਈ, ਅਰਦਾਸ ਕੀਤੀ ਗਈ। ਤੇ ਸੱਚਖੰਡ ਤੋਂ ਆ ਕੇ ਪਹਿਲੀ ਇਹ ਖੇਡ ਹੈ, ਆਪੇ ਹਰਿ ਇਕ ਰੰਗ ਆਪੇ ਬਹੁ ਰੰਗੀ, ਆਪੇ ਦੋ ਰੂਪ, ਨਾਨਕ ਵੀ ਆਪ ਤੇ ਨਿਰੰਕਾਰ ਵੀ ਆਪ, ਅਨੇਕਾਂ ਰੂਪ ਇਖਨ ਵੀ ਧਾਰਨ ਕਰ ਸਕਦਾ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਉਚਾਰਨ ਕੀਤਾ ਤੇ ਜਿੰਨਿਆਂ ਨੇ ਸੁਣਿਆ ਸਾਰਿਆਂ ਦੇ ਰੋਮਾਂ ਥੀਂ ਆਵਾਜ਼ ਆਈ। ਜਿੱਥੇ ਚੌਂਕੜਾ ਲਾ ਕੇ ਬੈਠੇ, ਸਭ ਤੋਂ ਪਹਿਲਾਂ ਗੁਰਦੁਆਰੇ ਦੀ ਇਮਾਰਤ ਬਣੀ, ਪਰ ਗੁਰੂ ਨਾਨਕ ਸਾਹਿਬ ਜੀ ਦਾ ਮੂਲ ਮੰਤਰ ਕੰਧ ਦੇ ਉੱਤੇ ਉਕਰਨਾ ਪਿਆ, ਕਿਉਂਕਿ ਉੱਥੇ ਉਚਾਰਨ ਕੀਤਾ ਸੀ। ਜਿੰਨਾ ਉਚਾਰਨ ਕੀਤਾ ਸੀ ਉੱਥੇ ਕੰਧ ਤੇ ਲਿਖਿਆ ਗਿਆ। ਇਮਾਰਤਾਂ ਕਈ ਵਾਰ ਬਣੀਆਂ ਹੋਣਗੀਆਂ, ਪਰ ਅੱਜ ਦੀ ਇਮਾਰਤ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਹੈ, ਅੱਜ ਵੀ ਇਸ ਇਮਾਰਤ ਦੇ ਉੱਤੇ ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਜਿਉਂ ਦਾ ਤਿਉਂ ਲਿਖਿਆ ਮਿਲੇਗਾ ਆਪ ਜੀ ਨੂੰ।